ਨਵਨਿਯੁਕਤ ਪ੍ਰਧਾਨ ਸਿਕੰਦਰ ਸਿੰਘ ਗੋਗੀ ਦੇ ਵੱਲੋਂ ਹਲਕਾ ਵਿਧਾਇਕ ਗੁਰਿੰਦਰ ਗੈਰੀ ਵੜਿੰਗ ਦੀ ਹਾਜ਼ਰੀ ਦੇ ਵਿੱਚ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਗਿਆ ਤੇ ਵਿਧਾਇਕ ਗੈਰੀ ਵੜਿੰਗ ਦੇ ਵੱਲੋਂ ਗੋਗੀ ਨੂੰ ਵਧਾਈ ਵੀ ਦਿੱਤੀ ਗਈ। ਇਸ ਮੌਕੇ ਤੇ ਕਰਵਾਏ ਤਾਜਪੋਸ਼ੀ ਸਮਾਗਮ ਦੇ ਵਿੱਚ ਕੌਂਸਲਰਾਂ, ਸ਼ਹਿਰ ਵਾਸੀਆਂ ਅਤੇ ਪਾਰਟੀ ਵਰਕਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਵਿਧਾਇਕ ਗੈਰੀ ਵੜਿੰਗ ਨੇ ਕਿਹਾ ਕਿ Amloh ਸ਼ਹਿਰ ਦੇ ਵਿੱਚ ਹੋਣ ਵਾਲੇ ਕੰਮ ਜਲਦ ਸ਼ੁਰੂ ਕੀਤੇ ਜਾਣਗੇ। ਇਸ ਮੌਕੇ ਤੇ ਵਿਧਾਇਕ ਗੈਰੀ ਵੜਿੰਗ ਨੇ ਕਿਹਾ ਕਿ ਸਾਡੀ ਪਾਰਟੀ ਦੇ ਟਕਸਾਲੀ ਆਗੂ ਸਿਕੰਦਰ ਸਿੰਘ ਗੋਗੀ ਦੇ ਵੱਲੋਂ ਆਪਣੀ ਟੀਮ ਸਮੇਤ ਜ਼ਿੰਮੇਵਾਰੀ ਸੰਭਾਲੀ ਹੈ ਤੇ ਸਾਨੂੰ ਉਮੀਦ ਹੈ ਕਿ ਪ੍ਰਧਾਨ ਗੋਗੀ ਸ਼ਹਿਰ ਵਾਸੀਆਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰਨਗੇ।
ਅੱਜ ਨਗਰ ਕੌਂਸਲ Amloh ਦੇ ਵਿੱਚ ਜਿਹੜੇ ਅ, ਆਮ ਆਦਮੀ ਪਾਰਟੀ ਦੇ ਸਾਡੇ ਪੁਰਾਣੇ ਆਗੂ, ਅ, ਸਾਡੇ ਟਕਸਾਲੀ ਆਗੂ ਸਰਦਾਰ ਸਿਕੰਦਰ ਸਿੰਘ ਗੋਗੀ ਜੀ, ਉਹਨਾਂ ਨੇ ਆਪਣੀ ਪੂਰੀ ਟੀਮ ਦੇ ਨਾਲ ਅੱਜ ਬਤੌਰ ਨਗਰ ਕੌਂਸਲ ਪ੍ਰਧਾਨ ਦਾ ਜਿਹੜਾ ਅੱਜ ਅ, ਜ਼ਿੰਮੇਵਾਰੀ ਚੱਕੀ ਹੈ, ਅਫੀਸ਼ੀਅਲ ਸਾਈਨ ਕਰਕੇ ਡਿਊਟੀ ਸਾਂਭੀ ਹੈ। ਉਹਨਾਂ ਦੇ ਨਾਲ ਨਾਲ ਸਾਡੇ ਸੀਨੀਅਰ ਵਾਈਸ ਪ੍ਰਧਾਨ ਸ਼ਿੰਦਰਪਾਲ ਵਿੱਕੀ ਮਿੱਤਲ ਜੀ ਤੇ ਸਾਡੇ ਅ, ਵਾਈਸ ਪ੍ਰਧਾਨ ਜਗਤਾਰ ਸਿੰਘ ਜੀ, ਸਾਰੀ ਟੀਮ ਨੇ ਅੱਜ ਜ਼ਿੰਮੇਵਾਰੀ ਸਾਂਭੀ ਹੈ। ਤੇ ਅੱਜ ਸਾਰੀ ਟੀਮ ਅਸੀਂ ਅ, ਆਮ ਆਦਮੀ ਪਾਰਟੀ ਟੀਮ ਅ, ਅੱਜ ਜ਼ਿੰਮੇਵਾਰੀ ਸਾਂਭਦੇ ਹੋਏ ਅਸੀਂ ਇਸ ਗੱਲੋਂ ਵਚਨਬੱਧ ਹਾਂ ਕਿ Amloh ਸ਼ਹਿਰ ਦੇ ਵਿੱਚ ਜਿਹੜੇ ਪੈਂਡਿੰਗ ਕੰਮ ਨੇ, ਜਿਹੜੇ ਹੋਣ ਵਾਲੇ ਕੰਮ ਨੇ, ਉਹ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਜੰਗ- ਜੰਗੀ ਪੱਧਰ ਤੇ ਸ਼ੁਰੂ ਕਰਾਂਗੇ। ਤੇ ਜਿਹੜੇ ਲੰਬੇ ਸਮੇਂ ਤੋਂ ਲਟਕੇ ਹੋਏ ਮੁੱਦੇ ਨੇ, ਚਾਹੇ ਉਹ ਸੀਵਰੇਜ ਦਾ ਮੁੱਦਾ ਹੋਵੇ, ਚਾਹੇ ਕਿਸੇ ਕਿਸੇ ਏਰੀਏ 'ਚ ਗਲੀਆਂ ਦੇ ਮਸਲੇ ਨੇ, ਚਾਹੇ ਸਾਫ਼ ਸਫਾਈ ਦੇ ਮਸਲੇ ਨੇ, ਜਿਹੜੇ Amloh ਸ਼ਹਿਰ ਦੇ ਪੁਰਾਣੇ ਲਟਕਦੇ ਮਸਲੇ ਨੇ, ਉਹ ਪੂਰੇ ਜੰਗੀ ਪੱਧਰ ਤੇ ਅ, ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਜਿਹੜਾ ਉਹਨਾਂ ਦਾ ਹੱਲ ਕਰਾਂਗੇ। ਤੇ ਮੇਰੇ ਵੱਲੋਂ ਸਾਡੇ ਨਵੇਂ ਚੁਣੇ ਪ੍ਰਧਾਨ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ।
ਦੇਖੋ ਜੀ, ਜਿਹੜਾ ਅੱਜ ਇਹ ਜ਼ਿੰਮੇਵਾਰੀ ਮੈਨੂੰ ਨਗਰ ਕੌਂਸਲ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਮੈਨੂੰ ਸਾਡੇ ਐਮ ਐਲ ਏ ਸਾਹਿਬ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ ਮੈਨੂੰ, ਉਹ ਅਸੀਂ ਆਮ ਆਦਮੀ ਪਾਰਟੀ ਦਾ ਜੋ ਸਿਧਾਂਤ ਹੈ ਉਹਦੇ ਤੇ ਪੂਰਾ ਖਰਾ ਉਤਰ ਕੇ ਜੋ ਸਾਡੇ ਲੋਕਾਂ ਦੇ, ਸਾਡੇ ਵਿੱਚ ਸ਼ਹਿਰ ਦੇ ਜੋ ਵੀ ਮਸਲੇ ਨੇ, ਅਸੀਂ ਪਹਿਲ ਦੇ ਆਧਾਰ ਤੇ ਗੱਲ ਕਰਾਂਗੇ, ਉਹਨੂੰ ਹੱਲ ਵੀ ਕਰਾਂਗੇ। ਤੇ ਉਹ ਜੋ ਵੀ ਨਿੱਕੇ ਮੋਟੇ ਆਪਾਂ ਪਹਿਲਾਂ ਵੀ ਕਹਿੰਦੇ ਸੀਗੇ, ਜਿਸ ਤਰ੍ਹਾਂ ਕਿ ਸਫਾਈ ਦੀ ਗੱਲ ਹੈ ਜਾਂ ਸੀਵਰੇਜ ਦੀ ਗੱਲ ਹੈ, ਉਹ ਵੀ ਜਲਦੀ ਹੱਲ ਹੋ ਜਾਊਗਾ। ਬਾਕੀ ਪਹਿਲਾਂ ਜੋ ਹੁਣ ਤੱਕ ਪ੍ਰਧਾਨਗੀ ਲੈਣ ਤੋਂ ਪਹਿਲਾਂ ਵੀ ਜੋ ਕੰਮ ਡਿਵੈਲਪਮੈਂਟ ਦੇ ਕਰੇ ਨੇ, ਸੋ ਸਾਡੇ ਐਮ ਐਲ ਏ ਸਾਹਿਬ ਉਹਨਾਂ ਦੀ ਸੋਚ ਦੇ ਸਦਕਾ, ਉਹਨਾਂ ਨੇ ਯਤਨਾਂ ਦੇ ਸਦਕਾ, ਕਿਉਂਕਿ ਸਾਡੇ ਚਾਹੇ ਇੰਟਰਲੋਕ ਲੱਗੀ ਆ ਮਾਘੀ ਕਾਲਜ ਰੋਡ ਤੇ, ਚਾਹੇ ਗਊਸ਼ਾਲਾ ਰੋਡ ਤੇ, ਅੰਨੀਆਂ ਰੋਡ ਤੇ, ਤੇ ਬਾਕੀ ਹੋਰ ਕਈ ਲਾਈਟਾਂ ਨੇ ਜਿਹੜੀਆਂ ਸਾਡੀਆਂ ਸ਼ਹਿਰ ਦੇ ਵਿੱਚ ਪਹਿਲਾਂ ਬਿਲਕੁਲ ਬੰਦ ਸੀਗੀਆਂ, ਉਹ ਵੀ ਲੱਗੀਆਂ ਨੇ, ਕਾਫੀ ਕੁਛ ਸੁਧਾਰ ਹੋਇਆ ਤੇ ਹੋਰ ਵੀ ਸੁਧਾਰ ਹੋਣਾ ਬਾਕੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਸਿਰੇ ਚਾੜੀਏ ਤੇ ਇੱਕ ਨਵਾਂ ਮਾਡਲ ਪੇਸ਼ ਕਰੀਏ। ਸੋ ਸਾਡੀ ਸੋਚ ਆ, ਅਸੀਂ ਬੇਨਤੀ ਕਰਦੇ ਹਾਂ ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਵੀ ਇਹ ਕੰਮ ਨੇ ਜਿਹੜੇ ਸਿਰੇ ਚੜ੍ਹ ਸਕਦੇ ਨੇ। ਸੋ ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਆਪਾਂ ਇੱਕ ਸਮਾਜ ਨੂੰ ਚੰਗਾ ਬਣਾਉਣਾ, ਸ਼ਹਿਰ ਨੂੰ ਚੰਗਾ ਬਣਾਉਣਾ, ਪੰਜਾਬ ਨੂੰ ਚੰਗਾ ਬਣਾਉਣਾ, ਤਾਂ ਪਰ ਰਲ ਮਿਲ ਕੇ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ। ਸੋ ਸਾਰੇ ਸਾਥ ਦਿਓ, ਜੇ ਕੋਈ ਚੰਗਾ ਕੰਮ ਕਰਦਾ ਉਹਦੀ ਪ੍ਰਸ਼ੰਸਾ ਕਰੋ ਤੇ ਸੁਝਾਅ ਦਿਓ ਅਸੀਂ ਕਿਵੇਂ ਉਹਨੂੰ ਠੀਕ ਕਰ ਸਕਦੇ। ਦੇਖੋ ਜੀ, ਇਹ ਪ੍ਰੋਸੈਸ ਆ ਜਿਹੜਾ ਐਮਐਲਏ ਸਾਹਿਬ ਦੇ ਧਿਆਨ ਚ ਹੈਗਾ। ਇਸ ਦੀ ਪਾਰਕ ਦੀ ਤੁਸੀਂ ਗੱਲ ਕਰਦੇ ਹੋ, ਇਹਦਾ ਟੈਂਡਰ ਲੱਗਿਆ ਹੋਇਆ ਤੇ ਸਾਰੀ ਕਾਗਜ਼ੀ ਕਾਰਵਾਈ ਪੂਰੀ।